ਹੈਲੋ,
ਹੈਲੋ।
ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਹੋਰ ਚਮਕੌਰ ਸਿੰਘ ਬੋਲ ਰਹੇ ਹੋ?
ਹਾਂਜੀ ਹਾਂਜੀ।
ਹਾਂ, ਚਮਕੌਰ ਸਿੰਘ ਜੀ, ਮੈਂ ਦੁਖਨਿਵਾਰਨ ਸਾਹਿਬ ਤੋਂ ਗੱਲ ਕਰ ਰਿਹਾ ਭਾਈ ਸਾਹਿਬ।
ਹਾਂਜੀ।
ਤੇ ਅਸਥਾਨ ਤੇ ਕਿਹਦੀ ਕਿਹਦੀ ਜ਼ਿੰਮੇਵਾਰੀ ਹੈ ਤੁਹਾਡੇ, ਕਿੰਨੇ ਮੈਂਬਰ ਨੇ ਕਮੇਟੀ?
ਹੈਗੇ ਆ ਪੰਜ ਸੱਤ ਦੇ।
ਪੰਜ ਸੱਤ ਬੰਦੇ, ਸਾਰੇ ਪੰਜ ਸੱਤ ਬੰਦਿਆਂ ਦਾ ਨਾ ਨੰਬਰ ਚਾਹੀਦਾ ਆਪਾਂ ਨੂੰ, ਜਿਹੜੇ ਜਿਹੜੇ ਵੀ ਹੈਗੇ ਨੇ ਤੁਹਾਡੇ।
ਅੱਛਾ, ਕੀ ਗੱਲ ਹੋ ਗਈ?
ਹਾਂਜੀ ਹਾਂ, ਗੱਲ ਤਾਂ ਇਹ ਇੱਦਾਂ ਹੈਗੀ ਆ, ਕਈ ਗ੍ਰੰਥੀ ਸਿੰਘਾਂ ਦੀ ਤੁਹਾਡੀ ਮਤਲਬ ਤੁਹਾਡੇ ਨਗਰ ਦੀ ਤੁਹਾਡੀਆਂ ਸ਼ਿਕਾਇਤਾਂ ਸਾਡੇ ਕੋਲ ਆਈਆਂ ਨੇ।
ਅੱਛਾ ਜੀ।
ਮਤਲਬ ਗ੍ਰੰਥੀਆਂ ਦੀ ਵੀ ਹੁੰਦੀਆਂ ਨੇ ਗਲਤੀਆਂ, ਪਰ ਉਹਦੇ ਵਿੱਚ ਮੰਨਿਆ ਵੀ ਚਲੋ ਹੁੰਦੀਆਂ ਨੇ, ਸਾਰੇ ਸਿੰਘਾਂ ਦੀਆਂ ਨਹੀਂ ਹੁੰਦੀਆਂ।
ਹੂੰ।
ਜਿਹਦੇ ਵਿੱਚ ਦੱਸਿਆ ਗਿਆ ਵੀ ਤੁਹਾਡੀ ਬੋਲਬਾਣੀ ਜਿਹੜੀ ਨਹੀਂ ਸਹੀ ਹੈਗੀ।
ਅੱਛਾ।
ਤੁਹਾਨੂੰ ਇੱਥੇ ਦੁਖਨਿਵਾਰਨ ਸਾਹਿਬ ਜਿੰਨੇ ਵੀ ਹੈਗੇ ਤੁਹਾਡੇ ਪੰਜ ਮੈਂਬਰ ਨੇ, ਗਿਆਰਾਂ ਮੈਂਬਰ ਨੇ, ਦੁਖਨਿਵਾਰਨ ਸਾਹਿਬ ਪਹੁੰਚਣਾ ਪੈਣਾ ਇੱਕ ਦਿਨ।
ਅੱਛਾ ਜੀ।
ਹਾਂਜੀ ਹਾਂ, ਇੱਥੇ ਦਫ਼ਤਰ ਆ ਕੇ ਬਹਿ ਕੇ ਗੱਲ ਕਰਨੀ ਪੈਣੀ ਹੈ ਤੁਹਾਨੂੰ।
ਠੀਕ ਹੈ ਜੀ।
ਹਾਂ, ਇਹ ਨਾ ਲਗਾਤਾਰ ਮਤਲਬ ਇੱਦਾਂ ਨਹੀਂ ਹੁੰਦਾ। ਹੁਣ ਪਤਾ ਲੱਗਿਆ ਵੀ ਉਹ ਤੁਹਾਨੇ ਜਿਹੜਾ ਹੈਗਾ ਸੀ ਤਬਲਾ ਤੁਬਲਾ ਉਹ ਵੀ ਭਜਾ ਦਿੱਤਾ ਉੱਥੋਂ।
ਕਿਹੜਾ?
ਤਬਲਾ ਮਾਸਟਰ ਕੋਈ ਗ੍ਰੰਥੀ ਇੱਕ ਆਇਆ ਸੀ, ਚਾਰ ਕੁ ਦਿਨ ਲਾ ਕੇ ਗ੍ਰੰਥੀ ਵੀ ਚਲਿਆ ਗਿਆ, ਕੋਈ ਹੋਰ ਨਵਾਂ ਆਇਆ ਫਿਰ ਉਹ ਵੀ ਮੈਨੂੰ ਲੱਗਦਾ ਚਲਿਆ ਗਿਆ। ਲਗਾਤਾਰ ਹੀ ਗ੍ਰੰਥੀ ਜਾ ਰਹੇ ਨੇ, ਕੀ ਕਾਰਨ ਹੈ?
ਕੀ ਕਹਿ ਸਕਦੇ ਹਾਂ ਜੀ?
ਨਹੀਂ ਕਹਿਣ ਦੇਖੋ, ਕੋਈ ਤਾਂ ਫਿਰ ਇਹਦਾ ਹੱਲ ਕਰਨਾ ਪੈਣਾ ਤੁਹਾਨੂੰ, ਨਗਰ ਨੂੰ ਹੱਲ ਕਰਨਾ ਪੈਣਾ ਕਿਸੇ ਗੱਲ ਦਾ। ਹੁਣ ਗ੍ਰੰਥੀਆਂ ਦਾ ਤੁਹਾਨੂੰ ਪਤਾ ਫੇਸਬੁੱਕ ਰਾਹੀਂ ਆਪਾਂ ਦੇਖ ਰਹੇ ਹਾਂ ਕਿੰਨਾ ਬੁਰਾ ਹਾਲ ਚੱਲ ਰਿਹਾ, ਤਨਖਾਹ ਵੱਲੋਂ ਵੀ, ਹੋਰ ਪੱਖ ਤੋਂ ਵੀ, ਕਿੰਨਾ ਪੱਖ ਤੋਂ ਦੇਣ ਲੈਣ ਨੂੰ ਕੁਛ ਨਹੀਂ ਹੈਗਾ ਗ੍ਰੰਥੀਆਂ ਨੂੰ, ਮਤਲਬ ਚੌਧਰੀ ਹੈ ਪੱਲੀ ਲੋਕਾਂ ਦੀ, ਆਮ ਚੌਧਰੀ ਹੈਗੀ ਗ੍ਰੰਥੀਆਂ 'ਤੇ। ਤੁਸੀਂ ਵੇਖ ਰਹੇ ਹੋ ਨਾ ਕਿੰਨਾ ਸਰਕਲ ਚੱਲ ਰਿਹਾ ਅੱਜ ਕੱਲ੍ਹ, ਕਿੰਨਾ ਲੋਕ ਫੇਸਬੁੱਕਾਂ 'ਤੇ ਬੜੇ ਬੜੇ ਲੋਕ ਵੀ ਰਾਇ ਦੇ ਰਹੇ ਨੇ ਆਪਣੀ ਵੀ ਗ੍ਰੰਥੀ ਸਿੰਘ ਨੂੰ ਕੁਛ ਕਰੋ, ਜਾਂ ਉਹਨਾਂ ਦੇ ਬੱਚਿਆਂ ਦਾ ਪੜ੍ਹਾਈਆਂ ਦਾ ਕੋਈ, ਉਹਨਾਂ ਦੀ ਤਨਖਾਹਾਂ ਦਾ ਕੋਈ, ਸਾਰਾ ਸਰਕਲ ਆਪਾਂ ਦੇਖ ਰਹੇ ਹਾਂ। ਅਤੇ ਜੇ ਇੱਦਾਂ ਹੀ ਚੱਲਦਾ ਰਿਹਾ ਫਿਰ ਆਪਾਂ ਕਦੋਂ ਤੱਕ ਇਹਨਾਂ ਸਿੰਘਾਂ ਦਾ ਸਾਰਿਆਂ ਦਾ ਮਤਲਬ ਫਿਰ ਤਾਂ ਬੇੜਾ ਹੀ ਗਰਕ ਕਰ ਦਊਂਗੇ ਆਪਾਂ ਗ੍ਰੰਥੀ ਸਿੰਘਾਂ ਦਾ।
ਨਹੀਂ ਜੀ, ਇੱਕ ਗੱਲ ਹੁੰਦੀ ਆ, ਸ਼ਿਕਾਇਤ ਵਾਲੇ ਦੀ ਦੱਸੋ ਵੀ ਆਹ ਬੰਦੇ ਨੇ।
ਸ਼ਿਕਾਇਤਾਂ ਤੁਹਾਡੀਆਂ ਜਿਹੜੀਆਂ ਹੈਗੀਆਂ, ਤੁਹਾਡੀ ਬੋਲਣ ਦੀ ਮਤਲਬ ਜਿਹੜੀ ਬੋਲਬਾਣੀ ਨਹੀਂ ਵਧੀਆ ਹੈਗੀ।
ਮੈਂ ਤੁਹਾਨੂੰ
ਠੀਕ ਹੈ ਜੀ, ਵੀ ਜਿੱਦਾਂ ਵੀ ਤੁਸੀਂ ਬੋਲਦੇ ਹੋ, ਜਿੱਦਾਂ ਵੀ ਜੋ ਜੋ ਵੀ ਹੈ ਢੰਗ ਤੁਹਾਡਾ, ਉੱਥੇ ਸਿਸਟਮ ਨਹੀਂ ਵਧੀਆ ਤੁਹਾਡਾ ਹੈਗਾ। ਸਿਰਫ ਦੋ ਬੰਦੇ ਤੁਸੀਂ ਕਮੇਟੀ ਦੇ ਵਿੱਚ ਕੰਮ ਕਰ ਰਹੇ ਹੋ, ਬਾਕੀ ਬੰਦੇ ਕਿੱਥੇ ਗਏ? ਜਦੋਂ ਰੱਖਣਾ ਤੁਸੀਂ ਦੋਵਾਂ ਨੇ ਰੱਖਣਾ, ਦੋਵਾਂ ਨੇ ਹੀ ਭਜਾ ਦੇਣਾ, ਜਦੋਂ ਕਹਿ ਦੇਣਾ ਵੀ ਚਲੋ ਭਾਈ ਜਾ ਭੱਗ ਜਾ ਇੱਥੋਂ।
ਸ਼ਿਕਾਇਤ ਕਿਸੇ ਨੂੰ।